ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਵਾਲੀਏ ਕੁਲ ਆਲਮ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਸਾਧ ਸੰਗਤ ਜੀ, ਜਿਸ ਤਰ੍ਹਾਂ 25 ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਦਾ ਦਿਹਾੜਾ ਸੀ, ਅਸੀਂ ਬੜੀ ਸ਼ਰਧਾ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਮਨਾਇਆ। ਉਸ ਬਾਰੇ ਅੱਜ ਆਪਾਂ ਵਿਚਾਰ ਕਰਾਂਗੇ। ਵਿਚਾਰ ਕਰਨ ਤੋਂ ਪਹਿਲਾਂ ਅਸੀਂ ਆਪਣੀਆਂ ਮਨੋਵਿਰਤੀਆਂ ਇਕਾਗਰ ਕਰੀਏ। ਮਨੋਵਿਰਤੀਆਂ ਨੂੰ ਇਕਾਗਰ ਕਰਦੇ ਹੋਏ ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ 25 ਅਕਤੂਬਰ 1760 ਦੇ ਵਿੱਚ ਹੁੰਦਾ ਹੈ। ਕਸ਼ਮੀਰ ਦੇ ਪੁੰਛ ਪਿੰਡ ਰਜੌਰੀ ਦੇ ਵਿੱਚ ਹੋਇਆ ਅਤੇ ਇਹਨਾਂ ਦੇ ਪਿਤਾ ਦਾ ਨਾਮ ਰਾਮਦੇਵ ਹੈ ਤੇ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਦਾ ਨਾਮ ਰੱਖਿਆ ਲక్ష్ਮਣ ਦਾਸ। ਤੇ ਪਿਤਾ ਬਹੁਤ ਜ਼ਿਆਦਾ ਅਮੀਰ ਨੇ, ਇਸ ਕਰਕੇ ਬਚਪਨ ਤੋਂ ਹੀ ਲక్ష్ਮਣ ਦਾਸ ਨੂੰ ਸ਼ਿਕਾਰ ਖੇਡਣਾ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੀ ਸਿੱਖਿਆ ਦਿੱਤੀ ਹੋਈ ਹੈ। ਵੱਡੇ ਹੁੰਦੇ ਨੇ ਲక్ష్ਮਣ ਦਾਸ ਤੇ ਜੰਗਲ ਦੇ ਵਿੱਚ ਗਏ, ਸ਼ਿਕਾਰ ਖੇਡਣ ਜਾਂਦੇ ਨੇ ਤੇ ਸ਼ਿਕਾਰ ਖੇਡਦੇ ਖੇਡਦੇ ਇਹਨਾਂ ਨੇ ਹਿਰਨ ਦਾ ਸ਼ਿਕਾਰ ਕੀਤਾ। ਜਦੋਂ ਹਿਰਨ ਦਾ ਸ਼ਿਕਾਰ ਕੀਤਾ, ਉਹ ਹਿਰਨ ਗਰਭਵਾਸ ਸੀ। ਤੀਰ ਲੱਗਿਆ, ਤੀਰ ਲੱਗਣ ਦੇ ਕਾਰਨ ਹਿਰਨ ਦੇ ਦੋਵੇਂ ਬੱਚੇ ਤੜਫ ਤੜਫ ਕੇ ਮਰ ਗਏ। ਹੁਣ ਲక్ష్ਮਣ ਦਾਸ ਜੋ ਬਹੁਤ ਜ਼ਿਆਦਾ ਪਹਿਲਾਂ ਚੰਚਲ ਹੈ, ਸ਼ਰਾਰਤੀ ਹੈ, ਘੋੜਸਵਾਰੀ, ਸ਼ਸਤਰ ਵਿੱਦਿਆ ਤੇ ਸ਼ਿਕਾਰ ਖੇਡਣਾ ਇਸ ਦਾ ਬਹੁਤ ਜ਼ਿਆਦਾ ਸ਼ੌਕ ਹੈ। ਜਦੋਂ ਹਿਰਨ ਦਾ ਸ਼ਿਕਾਰ ਕੀਤਾ ਤੇ ਦੋਵੇਂ ਬੱਚੇ ਤੜਫ ਕੇ ਮਰ ਗਏ ਤੇ ਇਸ ਦੇ ਮਨ ਨੂੰ ਵੀ ਬਹੁਤ ਜ਼ਿਆਦਾ ਠੇਸ ਪਹੁੰਚੀ। ਜਦੋਂ ਮਨ ਨੂੰ ਠੇਸ ਪਹੁੰਚੀ ਤੇ ਘਰ ਦੇ ਵਿੱਚ ਆ ਗਿਆ, ਬਿਲਕੁਲ ਉਦਾਸ ਰਹਿਣਾ, ਕਿਸੇ ਨਾਲ ਗੱਲਬਾਤ ਨਾ ਕਰਨੀ।
ਤੇ ਪਿਤਾ ਨੂੰ, ਮਾਤਾ ਨੂੰ ਬੜੀ ਚਿੰਤਾ ਹੋਈ ਕਿ ਸਾਡਾ ਪੁੱਤਰ ਲక్ష్ਮਣ ਦਾਸ ਏਦਾਂ ਦਾ ਨਹੀਂ ਸੀ, ਇਹ ਇੰਨਾ ਉਦਾਸ ਕਿਉਂ ਰਹਿਣ ਲੱਗ ਪਿਆ। ਚਿੰਤਾ ਦੇ ਵਿੱਚ ਰਹਿੰਦੇ ਨੇ। ਇੱਕ ਵਾਰ ਇਹਨਾਂ ਦੇ ਪਿੰਡ ਰਜੋੜੀ ਦੇ ਵਿੱਚ ਸਾਧਾਂ ਦੀ ਮੰਡਲੀ ਆਉਂਦੀ ਹੈ ਤੇ ਉਹਨਾਂ ਸਾਧੂਆਂ ਦਾ ਜਿਹੜਾ ਚੇਲਾ ਹੈ, ਉਹ ਹੈ ਜਾਨਕੀ ਦਾਸ। ਤੇ ਮਾਤਾ ਪਿਤਾ ਨੂੰ ਪਤਾ ਲੱਗਿਆ, ਰਾਮਦੇਵ ਭਾਰਤਵਾਸ ਨੂੰ ਪਤਾ ਲੱਗਿਆ ਕਿ ਸਾਧੂ ਆਏ ਨੇ। ਪਹਿਲਾਂ ਇਹ ਹੁੰਦਾ ਸੀ ਕਿ ਜਦੋਂ ਕੋਈ ਬੱਚੇ ਨੂੰ ਦੁੱਖ ਤਕਲੀਫ ਹੁੰਦੀ ਹੈ ਤੇ ਵੈਦ ਕੋਲ ਨਹੀਂ ਲੈ ਕੇ ਜਾਂਦੇ ਸੀ, ਸਾਧੂਆਂ ਸੰਤਾਂ ਦੇ ਕੋਲ ਲੈ ਕੇ ਚਲੇ ਜਾਣਾ, ਟੂਣੇ ਕਰਵਾ ਲੈਣਾ। ਤੇ ਉਹਨਾਂ ਨੇ ਜਾਨਕੀ ਦਾਸ ਨੂੰ ਦੱਸਿਆ ਕਿ ਸਾਡਾ ਪੁੱਤਰ ਇਸ ਤਰ੍ਹਾਂ ਦਾ ਹੈ ਕਿ ਪਹਿਲਾਂ ਬਹੁਤ ਚੰਚਲ ਸੀ, ਸ਼ਿਕਾਰ ਖੇਡਦਾ ਸੀ, ਪਰ ਹੁਣ ਇਹ ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਕੁਝ ਖਾਂਦਾ ਪੀਂਦਾ ਨਹੀਂ। ਤੇ ਜਾਨਕੀ ਦਾਸ ਨੇ ਆਖਿਆ ਕਿ ਤੁਸੀਂ ਕੁਝ ਸਮਾਂ ਇਸ ਨੂੰ ਸਾਡੀ ਮੰਡਲੀ ਦੇ ਵਿੱਚ ਛੱਡੋ। ਤੇ ਮਾਤਾ ਪਿਤਾ ਲక్ష్ਮਣ ਦਾਸ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਨੇ, ਜਾਨਕੀ ਦਾਸ ਦੇ ਨਾਲ। ਪਹਿਲਾਂ ਇਹ ਅਸੂਲ ਹੁੰਦਾ ਸੀ, ਜਦੋਂ ਸਾਧੂ ਆਪਣੀ ਮੰਡਲੀ ਦੇ ਵਿੱਚ ਕਿਸੇ ਨੂੰ ਸ਼ਾਮਲ ਕਰਦੇ ਸੀ ਤੇ ਉਸ ਦਾ ਨਾਮ ਬਦਲ ਕੇ ਰੱਖਦੇ ਸੀ। ਲక్ష్ਮਣ ਦਾਸ ਤੋਂ ਨਾਮ ਰੱਖ ਦਿੱਤਾ ਮਾਧੋ ਦਾਸ। ਤੇ ਜਾਨਕੀ ਪ੍ਰਸਾਦ ਫਿਰ ਰਜੋੜੀ ਤੋਂ ਹੁੰਦਾ ਹੋਇਆ ਲਾਹੌਰ ਪਹੁੰਚਦਾ ਹੈ। ਜਦੋਂ ਲਾਹੌਰ ਗਏ, ਲਾਹੌਰ ਦੇ ਵਿੱਚ ਵੀ ਇੱਕ ਡੇਰਾ ਹੈ, ਗੁਰੂ ਨਾਨਕ ਦੇਵ ਜੀ ਦੇ ਮਾਸੀ ਜੀ ਦੇ ਪੁੱਤਰ ਦਾ ਡੇਰਾ। ਤੇ ਉੱਥੇ ਵੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨੂੰ ਸੁਣਿਆ ਮਾਧੋ ਦਾਸ ਨੇ। ਫਿਰ ਪੰਜਾਬ ਦੇ ਵਿੱਚ ਆਉਂਦੇ ਨੇ। ਪੰਜਾਬ ਦੇ ਵਿੱਚ ਜਾਨਕੀ ਦਾਸ ਦਾ ਜਿਹੜਾ ਗੁਰੂ ਹੈ, ਉਸ ਦਾ ਨਾਮ ਹੈ ਰਾਮਦਾਸ। ਜਾਨਕੀ ਦਾਸ ਤੇ ਰਾਮਦਾਸ ਦੀ ਵਿਚਾਰਧਾਰਾ ਹੁੰਦੀ ਹੈ। ਵਿਚਾਰਧਾਰਾ ਦੇ ਵਿੱਚ ਰਾਮਦਾਸ ਜਿੱਤ ਜਾਂਦੇ ਨੇ। ਮਾਧੋ ਦਾਸ ਨੂੰ ਰਾਮਦਾਸ ਦਾਸ ਦੀ ਵਿਚਾਰਧਾਰਾ ਕਾਫੀ ਵਧੀਆ ਲੱਗੀ ਤੇ ਉਸਨੇ ਸੋਚਿਆ ਕਿ ਮੈਂ ਜਾਨਕੀ ਦਾਸ ਨੂੰ ਛੱਡ ਕੇ ਰਾਮਦਾਸ ਨੂੰ ਆਪਣਾ ਗੁਰੂ ਧਾਰਨ ਕਰ ਲੈਂਦਾ ਆ, ਕਿਉਂਕਿ ਇਸ ਨੂੰ ਕਾਫੀ ਜ਼ਿਆਦਾ ਸਮਝ ਹੈ, ਇਸ ਨੂੰ ਜਾਨਕੀ ਦਾਸ ਤੋਂ ਵੀ ਜ਼ਿਆਦਾ ਰਾਮਦਾਸ ਨੂੰ ਵਿਚਾਰਧਾਰਾ ਦੇ ਵਿੱਚ ਨਿਪੁੰਨ ਨੇ, ਮੈਂ ਇਹਨਾਂ ਨੂੰ ਆਪਣਾ ਗੁਰੂ ਧਾਰਨ ਕਰ ਲੈਂਦਾ ਹੈ। ਤੇ ਕਾਫੀ ਸਮਾਂ ਰਾਮਦਾਸ ਨੂੰ ਆਪਣਾ ਗੁਰੂ ਮੰਨਦੇ ਨੇ। ਇੱਥੇ ਵੀ ਮਾਧੋ ਦਾਸ ਦਾ ਮਨ ਨਹੀਂ ਟਿਕਦਾ। ਫਿਰ ਅੱਗੇ ਇਹ ਔਘੜਨਾਥ ਨੂੰ ਆਪਣਾ ਗੁਰੂ ਧਾਰਨ ਕਰਦੇ ਨੇ। ਔਘੜਨਾਥ ਜੋ ਬਹੁਤ ਜ਼ਿਆਦਾ ਤਾਂਤਰਿਕ ਵਿੱਦਿਆ ਦੇ ਮਾਹਿਰ ਨੇ, ਤਾਂਤਰਿਕ ਵਿੱਦਿਆ ਨਾਲ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਨੇ।
ਤੇ ਕੁਝ ਸਮਾਂ ਪਾ ਕੇ ਔਘੜ ਨਾਥ ਦੀ ਮੌਤ ਹੋ ਗਈ। ਉਸ ਤੋਂ ਬਾਅਦ ਮਾਧੋ ਦਾਸ ਨੇ ਨੰਦੇੜ ਦੇ ਵਿੱਚ ਆਪਣਾ ਅਲੱਗ ਡੇਰਾ ਬਣਾਇਆ। ਉੱਥੇ ਤਾਂਤਰਿਕ ਵਿੱਦਿਆ ਕਰਨੀ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨੀਆਂ ਤੇ ਇਸ ਦਾ ਨਾਮ ਕਾਫੀ ਮਸ਼ਹੂਰ ਹੋ ਗਿਆ। ਜੋ ਵੀ ਜਿਸ ਨੂੰ ਵੀ ਕੋਈ ਦੁੱਖ ਤਕਲੀਫ ਹੁੰਦੀ, ਉਹ ਮਾਧੋ ਦਾਸ ਕੋਲ ਲੈ ਕੇ ਆਉਂਦੇ ਤੇ ਆਖਦੇ ਕਿ ਸਾਡੇ ਘਰ ਇਹ ਤਕਲੀਫ ਹੈ, ਸਾਡੇ ਘਰ ਦੇ ਵਿੱਚ ਇਹ ਗਰੀਬੀ ਹੈ, ਸਾਡੇ ਬੱਚੇ ਨੂੰ ਇਹ ਪ੍ਰੋਬਲਮ ਹੈ। ਤਾਂ ਉਸ ਦੇ ਗਲ ਦੇ ਵਿੱਚ, ਗੁੱਟਾਂ ਦੇ ਵਿੱਚ, ਗਿੱਟਿਆਂ ਦੇ ਵਿੱਚ ਕਾਲੇ ਧਾਗੇ ਲਮਕਾ ਕੇ ਮਾਧੋ ਦਾਸ ਉਹਨਾਂ ਨੂੰ ਆਖਦਾ ਕਿ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ, ਇਹ ਦੁੱਖ ਤਕਲੀਫ ਕੱਟੀ ਜਾਵੇਗੀ, ਗਲ ਦੇ ਵਿੱਚ, ਗੁੱਟਾਂ ਦੇ ਵਿੱਚ ਤੇ ਗਿੱਟਿਆਂ ਦੇ ਵਿੱਚ ਕਾਲੇ ਧਾਗੇ ਪਾ ਲਓ। ਇਹ ਹੁਣ ਵੀ ਰਿਵਾਜ ਹੈ, ਆਪਾਂ ਆਪਣੇ ਛੋਟੇ ਬੱਚਿਆਂ ਦੇ ਗਲਾਂ ਦੇ ਵਿੱਚ, ਗੁੱਟਾਂ ਤੇ ਗਿੱਟਿਆਂ ਦੇ ਕਾਲੇ ਧਾਗੇ ਪਾ ਦਿੰਦੇ ਆ। ਜੇ ਉਹਨਾਂ ਨੂੰ ਪੁੱਛੀਏ ਕਿ ਇਹ ਕਾਲੇ ਧਾਗੇ ਕਿਉਂ ਪਾਏ ਨੇ, ਤੇ ਆਖਦੇ ਨੇ ਬਸ ਏਦਾਂ ਹੀ, ਸਾਨੂੰ ਫਲਾਨੇ ਗੁਰੂ ਨੇ ਆਖਿਆ ਸੀ, ਅਸੀਂ ਤਾਂ ਪਾਏ। ਕਿਉਂ ਪਾਏ, ਕੀ ਕਾਰਨ ਹੈ, ਇਹ ਨਹੀਂ ਪਤਾ। ਗੁਰੂ ਨੇ ਆਖਿਆ, ਅਸੀਂ ਪਾ ਲਏ। ਹੁਣ ਮਾਧੋ ਦਾਸ ਵੀ ਇਹੀ ਸਿੱਖਿਆ ਦਿੰਦੇ ਨੇ ਕਿ ਇਹ ਗਲਾਂ ਦੇ ਵਿੱਚ ਕਾਲੇ ਧਾਗੇ ਪਾ ਲਓ। ਪਰ ਜੋ ਉਸ ਵਕਤ ਉਹਨਾਂ ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਨਾਲ ਨਹੀਂ ਹੋਈ। ਜਦੋਂ ਗੁਰੂ ਗੋਬਿੰਦ ਸਿੰਘ ਜੀ 1709 ਦੇ ਵਿੱਚ ਮਾਧੋ ਦਾਸ ਦੇ ਡੇਰੇ ਦੇ ਵਿੱਚ ਆਏ, ਮਾਧੋ ਦਾਸ ਦਾ ਇੱਕ ਪਲੰਘ ਸੀ, ਉਹ ਪਲੰਘ ਤੇ ਆਪ ਹੀ ਬੈਠਦਾ ਸੀ। ਜਦੋਂ ਡੇਰੇ ਦੇ ਵਿੱਚ ਨਹੀਂ ਹੁੰਦਾ ਸੀ, ਕੋਈ ਸਾਧੂ ਆ ਕੇ ਇਸ ਦੇ ਪਲੰਘ ਤੇ ਬੈਠ ਗਿਆ ਤਾਂ ਪਲੰਘ ਸਮੇਤ ਉਸ ਨੂੰ ਮੂਧਾ ਮਾਰ ਦਿੰਦਾ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ, ਪਲੰਘ ਤੇ ਬੈਠੇ ਤੇ ਡੇਰੇ ਦੇ ਵਿੱਚ ਨਹੀਂ ਹੈ, ਇੱਕ ਚੇਲੇ ਨੇ ਜਾ ਕੇ ਦੱਸਿਆ, ਮਾਧੋ ਦਾਸ ਜੀ, ਤੁਹਾਡੇ ਪਲੰਘ ਤੇ ਆ ਕੇ ਇੱਕ ਗੁਰੂ ਬੈਠਾ ਏ। ਕਾਫੀ ਗੁੱਸਾ ਆਇਆ ਤੇ ਮਨ ਦੇ ਵਿੱਚ ਖੁਸ਼ੀ ਵੀ ਹੈ ਕਿ ਮੇਰੀ ਤਾਂਤਰਿਕ ਵਿੱਦਿਆ ਦੇ ਵਿੱਚ ਕਾਫੀ ਸ਼ਕਤੀ ਹੈ। ਚੇਲੇ ਨੂੰ ਆਖਦਾ ਏ ਕਿ ਆਪਾਂ ਹੁਣੇ ਪਲੰਘ ਸਮੇਤ ਉਸ ਸਾਧੂ ਨੂੰ ਮੂਧਾ ਮਾਰ ਦਿੰਦੇ ਆ। ਵਿੱਦਿਆ ਅਪਣਾਈ, ਤਾਂਤਰਿਕ ਵਿੱਦਿਆ ਕੀਤੀ, ਪਰ ਕੋਈ ਅਸਰ ਨਾ ਹੋਇਆ, ਪਲੰਘ ਮੂਧਾ ਨਾ ਵੱਜਿਆ। ਹਰਖ ਚੜ੍ਹਿਆ, ਸਾਧੂਆਂ ਸਮੇਤ ਆਪਣੀ ਮੰਡਲੀ ਸਮੇਤ ਡੇਰੇ ਦੇ ਵਿੱਚ ਆਏ। ਡੇਰੇ ਦੇ ਵਿੱਚ ਆ ਕੇ ਆਖਿਆ, ਤੁਸੀਂ ਕੌਣ ਹੋ? ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਜਿਹਨੂੰ ਤੁਸੀਂ ਜਾਣਦੇ ਹੋ।
ਤੇ ਮਾਧੋ ਦਾਸ ਆਖਣ ਲੱਗਿਆ, ਮੈਂ ਕਿਸ ਨੂੰ ਜਾਣਦਾ, ਤੁਸੀਂ ਕੌਣ ਹੋ, ਮੈਂ ਨਹੀਂ ਜਾਣਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਮਾਧੋ ਦਾਸ, ਇਸ ਤਰ੍ਹਾਂ ਨਹੀਂ, ਆਪਣੀਆਂ ਮਨ ਦੀਆਂ ਅੱਖਾਂ ਨਾਲ ਦੇਖ, ਆਪਣੀ ਮਨ ਦੀ ਵਿਚਾਰਧਾਰਾ ਦੇ ਨਾਲ ਸੋਚ ਕਿ ਮੈਂ ਕੌਣ ਹਾਂ। ਤਾਂ ਉਸ ਵਕਤ ਜਦੋਂ ਦਰਸ਼ਨ ਹੁੰਦੇ ਨੇ, ਅੱਖਾਂ ਮੀਚਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਨੇ, ਦੋਵੇਂ ਹੱਥ ਜੋੜ ਕੇ ਮਾਧੋ ਦਾਸ ਆਖਦੇ ਨੇ ਕਿ ਤੁਸੀਂ ਤਾਂ ਸਾਖਸ਼ਾਤ ਗੁਰੂ ਗੋਬਿੰਦ ਸਿੰਘ ਜੀ ਹੋ। ਹੁਣ ਪਹਿਲਾਂ ਮਾਧੋ ਦਾਸ ਬਾਬਾ ਬੰਦਾ ਸਿੰਘ, ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਕੌਣ ਹੋ? ਹੁਣ ਗੁਰੂ ਗੋਬਿੰਦ ਸਿੰਘ ਜੀ ਸਵਾਲ ਕਰਦੇ ਨੇ ਕਿ ਹੁਣ ਦੱਸ ਮਾਧੋ ਦਾਸ, ਤੁਸੀਂ ਕੌਣ ਹੋ? ਤੇ ਮਾਧੋ ਦਾਸ ਨੇ ਆਖਿਆ, ਜੀ ਮੈਂ ਤੁਹਾਡਾ ਬੰਦਾ। ਹੁਣ ਬੰਦਾ ਜਿਹੜਾ ਸ਼ਬਦ ਹੈ, ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਗੁਲਾਮ, ਕਿ ਮੈਂ ਤੁਹਾਡਾ ਗੁਲਾਮ ਹਾਂ, ਮੈਂ ਤੁਹਾਡਾ ਬੰਦਾ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਜੇ ਤੂੰ ਮੇਰਾ ਗੁਲਾਮ ਹੈ, ਮੇਰਾ ਬੰਦਾ ਹੈ, ਫਿਰ ਬੰਦੇ ਵਾਲੇ ਕੰਮ ਵੀ ਕਰ। ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਕਿ ਤੂੰ ਹਿਰਨ ਦਾ ਸ਼ਿਕਾਰ ਕੀਤਾ, ਦੋ ਬੱਚੇ ਤੜਫ ਕੇ ਮਰ ਗਏ, ਤੂੰ ਬੈਰਾਗੀ ਬਣ ਗਿਆ, ਪਰ ਪੰਜਾਬ ਦੇ ਵਿੱਚ ਜਿਹੜੇ ਜ਼ੁਲਮ ਕਰਦੇ ਨੇ, ਮਾਸੂਮ ਉੱਤੇ ਜ਼ੁਲਮ ਕਰਦੇ ਨੇ, ਉਹਨਾਂ ਨੂੰ ਜੇਕਰ ਤੂੰ ਖਤਮ ਕਰੇਗਾ, ਉਹਨਾਂ ਜ਼ਾਲਮਾਂ ਨੂੰ ਖਤਮ ਕਰੇਗਾ, ਤੂੰ ਬੈਰਾਗੀ ਬਣਿਆ ਸੀ, ਹੁਣ ਪੰਜਾਬ ਦੇ ਵਿੱਚ ਜ਼ੁਲਮਾਂ ਨੂੰ ਖਤਮ ਕਰਕੇ ਉਹਨਾਂ ਜ਼ਾਲਮਾਂ ਦੀ ਜੜ ਪੁੱਟ ਕੇ ਸ਼ੇਰ ਬਹਾਦਰ ਬਣ ਜਾ। ਤੇ ਫਿਰ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦੇ ਨੇ ਕਿ ਮੈਂ ਤੁਹਾਡਾ ਗੁਲਾਮ ਹਾਂ, ਮੈਂ ਤੁਹਾਡਾ ਬੰਦਾ ਹਾਂ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਕਰਾਂਗਾ। ਤਾਂ ਗੁਰੂ ਗੋਬਿੰਦ ਸਿੰਘ ਜੀ ਮਾਧੋ ਦਾਸ ਨੂੰ ਅੰਮ੍ਰਿਤ ਛਕਾਉਂਦੇ ਨੇ ਤੇ ਅੰਮ੍ਰਿਤ ਛਕਾ ਕੇ ਨਾਮ ਰੱਖਿਆ ਭਾਈ ਗੁਰਬਖਸ਼ ਸਿੰਘ। ਇਤਿਹਾਸ ਦੇ ਵਿੱਚ ਕਾਫੀ ਜਗ੍ਹਾ ਤੇ ਨਾਮ ਗੁਰਬਖਸ਼ ਸਿੰਘ ਆਉਂਦਾ ਹੈ, ਪਰ ਮਸ਼ਹੂਰ ਹੁੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਕਰਕੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਭਾਈ ਗੁਰਬਖਸ਼ ਸਿੰਘ ਜੀ, ਮੇਰੇ ਬਹਾਦਰ, ਸ਼ੇਰ ਬਹਾਦਰ, ਤੁਸੀਂ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨੂੰ ਗ੍ਰਹਿਣ ਕਰਨਾ ਹੈ।
ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨੂੰ ਗ੍ਰਹਿਣ ਕਰਨਾ ਹੈ, ਜਿਹੜੀ ਤਾਂਤਰਿਕ ਵਿੱਦਿਆ ਸਿੱਖੀ ਹੋਈ ਹੈ, ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਨੇ, ਇਹਨਾਂ ਨੂੰ ਖਤਮ ਕਰੋ ਤੇ ਮੂਰਤੀ ਪੂਜਾ ਦਾ ਖੰਡਨ ਕਰੋ। ਹੁਣ ਤੁਸੀਂ ਮੇਰੇ ਬੰਦਾ ਬਣ ਗਏ ਹੋ, ਸ਼ੇਰ ਬਹਾਦਰ ਬਣ ਗਏ ਹੋ, ਬਾਬਾ ਬੰਦਾ ਸਿੰਘ ਬਹਾਦਰ ਬਣ ਗਏ ਹੋ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਸਭ ਤੋਂ ਪਹਿਲਾਂ ਸਿੱਖਿਆ ਦਿੱਤੀ ਕਿ ਤਾਂਤਰਿਕ ਵਿੱਦਿਆ ਦਾ ਖੰਡਨ ਕਰੋ, ਮੂਰਤੀ ਪੂਜਾ ਦਾ ਖੰਡਨ ਕਰੋ। ਫਿਰ ਇਤਿਹਾਸ ਤੋਂ ਜਾਣੂ ਕਰਵਾਇਆ ਕਿਵੇਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਹੈ, ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕੀਤਾ ਗਿਆ, ਆਨੰਦਪੁਰ ਸਾਹਿਬ ਕਿਲੇ ਨੂੰ ਘੇਰਾ ਪੈਂਦਾ ਹੈ ਤੇ ਚਮਕੌਰ ਦੀ ਜੰਗ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਕਿਵੇਂ ਚਿਣਿਆ ਗਿਆ ਹੈ, ਇਹ ਸਾਰਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੱਸਿਆ। ਤੇ ਉਸੇ ਵਕਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਿਆ, ਗੁਰੂ ਜੀ, ਤੁਸੀਂ ਮੈਨੂੰ ਪੰਜਾਬ ਜਾਣ ਦੀ ਆਗਿਆ ਬਖਸ਼ੋ। ਤੇ ਜਦੋਂ ਆਗਿਆ ਦਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਆਪਣੇ ਭੱਥੇ ਦੇ ਵਿੱਚੋਂ ਪੰਜ ਤੀਰ, ਨਿਸ਼ਾਨ ਸਾਹਿਬ ਤੇ ਨਿਗਾਰਾ ਦਿੰਦੇ ਨੇ ਤੇ ਆਖਦੇ ਨੇ ਕਿ ਤੁਸੀਂ ਇਹਨਾਂ ਪੰਜ ਪਿਆਰਿਆਂ ਦੇ ਨਾਲ ਨਿਸ਼ਾਨ ਸਾਹਿਬ ਤੇ ਪੰਜ ਤੀਰ, ਮੇਰੇ ਪੰਜ ਪਿਆਰੇ ਲੈ ਕੇ ਪੰਜਾਬ ਵੱਲ ਜਾਓ ਤੇ ਧਿਆਨ ਰੱਖਣਾ, ਕਦੇ ਵੀ ਆਪਣੇ ਆਪ ਨੂੰ ਗੁਰੂ ਨਹੀਂ ਮੰਨਣਾ, ਨਾ ਗੁਰੂ ਮੰਨਣਾ, ਨਾ ਅਖਵਾਉਣਾ। ਹੁਣ ਅੱਜ ਦੇ ਸਮੇਂ ਦੇ ਵਿੱਚ ਤਾਂ ਇਹ ਹੈ ਕਿ ਜੇ ਚਾਰ ਬੰਦੇ ਆਪਣੇ ਪੈਰਾਂ ਨੂੰ ਹੱਥ ਲਾ ਦੇਣ, ਮੱਥਾ ਟੇਕ ਦੇਣ, ਤੇ ਅਸੀਂ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਜਾਂਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਆਖਿਆ ਕਿ ਤੁਸੀਂ ਪੰਜਾਬ ਜ਼ਰੂਰ ਜਾਓ, ਜ਼ੁਲਮ ਨੂੰ ਖਤਮ ਕਰੋ, ਪਰ ਆਪਣੇ ਆਪ ਨੂੰ ਗੁਰੂ ਨਹੀਂ ਮੰਨਣਾ। ਜੇ ਤੁਹਾਨੂੰ ਕੋਈ ਗੁਰੂ ਆਖ ਵੀ ਰਿਹਾ ਹੈ ਤੇ ਅਖਵਾਉਣਾ ਵੀ ਨਹੀਂ। ਤੇ ਹਮੇਸ਼ਾ ਵੰਡ ਕੇ ਛਕਣਾ ਜਦੋਂ ਭੀੜ ਪਵੇ, ਤੇ ਵਾਹਿਗੁਰੂ ਦਾ ਸਿਮਰਨ ਕਰਨਾ, ਅਰਦਾਸ ਕਰਨੀ, ਵਾਹਿਗੁਰੂ ਤੁਹਾਡੀ ਭਲੀ ਕਰੇਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਵੱਲ ਨੂੰ ਚਾਲੇ ਪਾ ਦਿੰਦੇ ਨੇ। ਸਭ ਤੋਂ ਪਹਿਲਾਂ ਪਹੁੰਚਦੇ ਨੇ ਸਿਹਾਰੀ ਖੰਡੇ ਤੇ ਚਾਰ ਹੁਕਮਨਾਮੇ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਾਰੀ ਖੰਡੇ ਪਿੰਡ ਪਹੁੰਚਦੇ ਨੇ ਤੇ ਉੱਥੇ ਪਹੁੰਚ ਕੇ ਸਾਰੀ ਸੰਗਤ ਨੂੰ ਹੁਕਮਨਾਮੇ ਭੇਜੇ। ਤੇ ਜਿਹੜੀ ਸੰਗਤ ਹੁਣ ਦੁਖੀ ਹੈ।
ਕਿਉਂਕਿ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਕਾਫੀ ਸਿੰਘਾਂ ਸਿੰਘਣੀਆਂ ਨੇ ਸ਼ਹੀਦੀਆਂ ਪਾਈਆਂ ਨੇ, ਮਨ ਦੁਖੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ ਮਿਲੇ ਚਾਰ, ਤਾਂ ਮਨ ਖੁਸ਼ੀ ਨਾਲ ਚਹਿਕ ਉੱਠਿਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਹਾ ਕਿ ਸਾਰੀ ਸੰਗਤ ਹੁਣ ਇਕੱਠੀ ਹੋ ਜਾਵੇ, ਧਰਮ ਯੁੱਧ ਦੀ ਤਿਆਰੀ ਸ਼ੁਰੂ ਕਰੀਏ। ਸਿਹਾਰੀ ਖੰਡੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਪਹੁੰਚਦੇ ਨੇ ਸਮਾਣੇ। ਹੁਣ ਸਮਾਣਾ ਉਹ ਸ਼ਹਿਰ ਹੈ ਜਿੱਥੇ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ, ਸੀਸ ਧੜ ਤੋਂ ਅਲੱਗ ਕੀਤਾ ਗਿਆ, ਉਹ ਸੀਸ ਧੜ ਤੋਂ ਅਲੱਗ ਕਰਨ ਵਾਲਾ ਸੈਯਦ ਜਲਾਲੂਦੀਨ, ਉਹ ਸਮਾਣੇ ਦਾ ਰਹਿਣ ਵਾਲਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣਨ ਵਾਲੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਕਿਉਂਕਿ ਉਸ ਵਕਤ ਵਜ਼ੀਰ ਖਾਨ ਨੇ ਇਹ ਆਖਿਆ ਸੀ ਕਿ ਦੀਵਾਰਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਚਿਣਨਾ ਹੈ, ਜਿਨ੍ਹਾਂ ਨੂੰ ਹੁਕਮ ਕੀਤਾ ਸੀ ਉਹਨਾਂ ਨੇ ਮਨ੍ਹਾ ਕਰ ਦਿੱਤਾ ਸੀ ਕਿ ਅਸੀਂ ਐਡਾ ਜ਼ੁਲਮ ਨਹੀਂ ਕਰ ਸਕਦੇ ਛੋਟੇ ਬੱਚਿਆਂ ਨੂੰ, ਤੇ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਛੋਟੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣਨ ਦਾ ਅਸੀਂ ਨਹੀਂ ਕਰ ਸਕਦੇ, ਅਸੀਂ ਦੀਵਾਰਾਂ ਨਹੀਂ ਬਣਾ ਸਕਦੇ। ਉਹਨਾਂ ਸਾਰਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਪਰ ਸਮਾਣੇ ਦੇ ਜਿਹੜੇ ਸ਼ਾਸ਼ਲ ਬੇਗ ਹੈ ਤੇ ਬਾਸ਼ਲ ਬੇਗ ਹੈ, ਇਹ ਮੰਨ ਗਏ ਸੀ ਕਿ ਅਸੀਂ ਤਿਆਰ ਹਾਂ ਦੀਵਾਰਾਂ ਬਣਾਉਣ ਲਈ। ਇਹ ਸਮਾਣੇ ਦੇ ਸ਼ਹਿਰ ਦੇ ਰਹਿਣ ਵਾਲੇ ਨੇ। ਤੇ ਜਦੋਂ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਘੇਰਾ ਪੈਂਦਾ ਹੈ ਤੇ ਝੂਠੀ ਕਸਮ ਲੈ ਕੇ ਆਉਣ ਵਾਲਾ ਹਸਨ ਅਲੀ, ਉਹ ਵੀ ਸਮਾਣੇ ਦਾ ਰਹਿਣ ਵਾਲਾ ਹੈ। ਜਦੋਂ ਸਮਾਣੇ ਪਹੁੰਚੇ, ਇਹ ਕਾਫੀ ਜ਼ੁਲਮ ਕਰਦੇ ਨੇ, ਮਾਸੂਮਾਂ ਉੱਤੇ ਕਾਫੀ ਜ਼ੁਲਮ ਕਰ ਰਹੇ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਉਹਨਾਂ ਨਾਲ ਜੰਗ ਹੁੰਦੀ ਹੈ। ਜੰਗ ਦੇ ਵਿੱਚ ਸਿੱਖ ਕੌਮ ਦੀ ਫਤਿਹ ਹੋਈ। ਤੇ ਇਸ ਦੇ ਵਿੱਚ ਜਦੋਂ ਜਿੱਤ ਹੁੰਦੀ ਹੈ, 8 ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਸਮਾਣੇ ਦੇ ਵਿੱਚ ਰਹੇ। ਸਮਾਣੇ ਨੂੰ ਫਤਿਹ ਕਰਨ ਤੋਂ ਬਾਅਦ ਫਿਰ ਜਿਵੇਂ ਘੜਾਮ ਆ ਜਾਂਦਾ ਅੱਗੇ, ਡਸਕਾ, ਮੁਸਤਾਬਾਦ, ਕੰਚਪੁਰਾ। ਕੰਚਪੁਰਾ ਵਜ਼ੀਰ ਖਾਨ ਦਾ ਪਿੰਡ ਹੈ। ਤੇ ਉਹਨਾਂ ਨੂੰ ਵੀ ਫਤਿਹ ਕਰਦੇ ਹੋਏ, ਕਿਉਂਕਿ ਸਮਾਨ ਹਥਿਆਰ ਬਹੁਤ ਜ਼ਿਆਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਘੱਟ ਨੇ। ਤੇ ਪਹਿਲੀ ਜਿਹੜੀ ਤੋਪ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮੁਸਤਫਾਬਾਦ ਦੇ ਵਿੱਚ ਮਿਲੀ ਹੈ। ਜਦੋਂ ਉਹ ਤੋਪ ਮਿਲੀ ਤੇ ਅੱਗੇ ਆ ਜਾਂਦਾ ਹੈ ਕਪੂਰੀ। ਹੁਣ ਕਪੂਰੀ ਦੇ ਵਿੱਚ ਹਿੰਦੂ ਵੀਰਾਂ ਨੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਹ ਆਖਿਆ ਕਿ ਬਾਬਾ ਜੀ, ਸਾਡੀਆਂ ਧੀਆਂ ਦਾ ਜਦੋਂ ਨਿਕਾਹ ਹੁੰਦਾ ਹੈ, ਭਾਵ ਜਦੋਂ ਵਿਆਹ ਹੁੰਦਾ ਹੈ, ਤੇ ਸਭ ਤੋਂ ਪਹਿਲਾਂ ਸਾਡੀ ਧੀ ਦਾ ਡੋਲਾ ਕਪੂਰੀ ਦਾ ਜਿਹੜਾ ਕਦਮਦੀਨ ਹੈ, ਉਹ ਆਪਣੇ ਘਰ ਲੈ ਕੇ ਜਾਂਦਾ ਹੈ। ਕਾਫੀ ਸਮਾਂ ਸਾਡੀ ਧੀ ਨੂੰ ਆਪਣੇ ਘਰ ਰੱਖਦਾ ਹੈ, ਉਸ ਤੋਂ ਬਾਅਦ ਫਿਰ ਸਾਡੇ ਘਰ ਛੱਡ ਜਾਂਦਾ ਹੈ। ਅਸੀਂ ਬਹੁਤ ਦੁਖੀ ਹਾਂ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਤੇ ਉਸੇ ਰਾਤ ਬਾਬਾ ਬੰਦਾ ਸਿੰਘ ਬਹਾਦਰ ਜੀ ਉਸ ਕਦਮਦੀਨ ਨੂੰ ਖਤਮ ਕਰਦੇ ਨੇ। ਇਸ ਜੰਗ ਦੇ ਵਿੱਚ ਸੱਤ ਸਿੰਘਾਂ ਦੀ ਸ਼ਹੀਦੀ ਹੁੰਦੀ ਹੈ। ਫਿਰ ਕਪੂਰੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਪਹੁੰਚਦੇ ਨੇ ਸਢੌਰੇ ਦੇ ਵਿੱਚ। ਹੁਣ ਸਢੌਰੇ ਦੇ ਵਿੱਚ ਜਦੋਂ ਪਹੁੰਚੇ, ਉੱਥੋਂ ਦਾ ਜਿਹੜਾ ਹਾਕਮ ਹੈ ਉਸਮਾਨ ਖਾਨ, ਉਸਮਾਨ ਖਾਨ ਦਾ ਨਾਮ ਸੁਣ ਕੇ ਸਿੱਖ ਸੰਗਤਾਂ ਦੇ ਤਾਂ ਊਈਂ ਖੂਨ ਖੌਲ ਉੱਠਦੇ ਨੇ, ਕਿਉਂਕਿ ਉਸ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ। ਹੁਣ ਆਪਾਂ ਪੀਰ ਤਾਂ ਬਹੁਤ ਮਨਾਉਂਦੇ ਹਾਂ, ਨਗਾਰੇ ਵਾਲਾ ਪੀਰ, ਫੱਤੇ ਵਾਲਾ ਪੀਰ, ਪੀਰ ਤਾਂ ਆਪਾਂ ਬਹੁਤ ਮਨਾ ਲਏ, ਮਨਾਉਣੇ ਵੀ ਚਾਹੀਦੇ ਨੇ, ਪਰ ਕਿਹੜੇ ਪੀਰ ਸਾਨੂੰ ਮਨਾਉਣੇ ਚਾਹੀਦੇ ਨੇ? ਬੁੱਧੂ ਸ਼ਾਹ ਪੀਰ ਵਰਗੇ ਸਾਨੂੰ ਮਨਾਉਣੇ ਚਾਹੀਦੇ ਨੇ, ਜਿਹੜੇ ਗੁਰੂ ਜੀ ਦੇ ਮੁਰਸ਼ਿਦ ਸਨ, ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਮੰਨਦੇ ਸਨ। ਅਤੇ ਪੀਰ ਬੁੱਧੂ ਸ਼ਾਹ ਅੱਗੇ ਔਰੰਗਜ਼ੇਬ ਆਪਣਾ ਸੀਸ ਝੁਕਾਉਂਦਾ ਹੈ। ਜਦੋਂ ਔਰੰਗਜ਼ੇਬ ਨੇ ਪੀਰ ਬੁੱਧੂ ਸ਼ਾਹ ਨੂੰ ਮਿਲਣਾ ਹੁੰਦਾ ਸੀ, ਤਾਂ ਉਹ ਆਪਣਾ ਜੋੜਾ ਉਤਾਰ ਕੇ ਔਰੰਗਜ਼ੇਬ ਪੀਰ ਬੁੱਧੂ ਸ਼ਾਹ ਦੇ ਅੱਗੇ ਝੁਕ ਕੇ ਸੱਤ ਵਾਰ ਸਲਾਮਾਂ ਕਰਦਾ ਸੀ। ਪਰ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਮੰਨਦੇ ਨੇ। ਤੇ ਜਦੋਂ ਉਸਮਾਨ ਖਾਨ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਪੀਰ ਬੁੱਧੂ ਸ਼ਾਹ ਭੰਗਾਣੀ ਦੇ ਯੁੱਧ ਦੇ ਵਿੱਚ ਕਰਦੇ ਨੇ, 700 ਸਿੰਘ ਦਿੰਦੇ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਭੰਗਾਣੀ ਦੀ ਜਿੱਤ ਹੁੰਦੀ ਹੈ। ਤੇ ਉਸੇ ਜਿੱਤ ਦੇ ਵਿੱਚ ਕਸੂਰਵਾਰ ਉਸਮਾਨ ਖਾਨ ਪੀਰ ਬੁੱਧੂ ਸ਼ਾਹ ਨੂੰ ਮੰਨਦਾ ਹੈ ਤੇ ਪੀਰ ਬੁੱਧੂ ਸ਼ਾਹ ਜੀ ਦੇ ਨੂੰ ਇੱਕ ਧਰਤੀ ਦੇ ਵਿੱਚ ਟੋਆ ਕੱਢ ਕੇ ਉਸ ਦੇ ਵਿੱਚ ਦੱਬ ਦਿੰਦਾ ਹੈ ਤੇ ਪੀਰ ਬੁੱਧੂ ਸ਼ਾਹ ਜੀ ਦਾ ਸੀਸ ਜ਼ਮੀਨ ਦੇ ਉੱਪਰ ਰੱਖਿਆ ਜਾਂਦਾ ਹੈ। ਪੂਰੀ ਧੜ ਨੂੰ ਜ਼ਮੀਨ ਦੇ ਵਿੱਚ ਦੱਬਿਆ ਜਾਂਦਾ ਹੈ ਤੇ ਸੀਸ ਨੂੰ ਉੱਪਰ ਰੱਖਿਆ ਜਾਂਦਾ ਹੈ। ਆਸੇ-ਪਾਸੇ ਸ਼ੱਕਰ ਤੇ ਦਹੀਂ ਨੂੰ ਖਿਲਾਰਿਆ ਜਾਂਦਾ ਹੈ। ਤੇ ਜਦੋਂ ਸ਼ੱਕਰ ਤੇ ਦਹੀਂ ਨੂੰ ਖਿਲਾਰਿਆ ਗਿਆ ਤੇ ਕੁੱਤਿਆਂ ਨੇ ਆ ਕੇ ਪੀਰ ਬੁੱਧੂ ਸ਼ਾਹ ਜੀ ਦਾ ਜਿਹੜਾ ਸੀਸ ਹੈ, ਨੋਚ-ਨੋਚ ਕੇ ਖਾ ਗਏ।
ਇਹ ਇੱਕ ਪੀਰ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਮੰਨਦੇ ਸੀ, ਪਰ ਉਸਮਾਨ ਖਾਨ ਨੇ ਇੱਕ ਤਸੀਹੇ ਦੇ ਕੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਸ ਨੂੰ ਬਣਦੀ ਸਜ਼ਾ ਦਿੱਤੀ ਅਤੇ ਕਾਫੀ ਜਿਹੜੇ ਮੁਸਲਮਾਨ ਹੈ ਪੀਰ ਬੁੱਧੂ ਸ਼ਾਹ ਦੀ ਹਵੇਲੀ ਦੇ ਵਿੱਚ ਜਾ ਕੇ ਲੁਕ ਗਏ ਤੇ ਉਹਨਾਂ ਨੂੰ ਵੀ ਉੱਥੇ ਬਣਦੀ ਜਿਹੜੀ ਸਜ਼ਾ ਸੀ ਦਿੱਤੀ। ਉਸ ਤੋਂ ਬਾਅਦ ਉਸ ਪੀਰ ਬੁੱਧੂ ਸ਼ਾਹ ਜੀ ਦੀ ਜਿਹੜੀ ਹਵੇਲੀ ਹੈ, ਉਸ ਦਾ ਨਾਮ ਪੈ ਜਾਂਦਾ ਹੈ ਕਤਲਗੜ੍ਹੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਦੇ ਵੀ ਇਹ ਨਹੀਂ ਆਖਿਆ ਕਿ ਇਹ ਜਿਹੜੀ ਮਸਜਿਦ ਹੈ ਜਾਂ ਕੋਈ ਕਬਰਾਂ ਨੇ, ਇਹਨਾਂ ਨੂੰ ਢਾਹ ਦਿਓ। ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਨੇ। ਜਿਨ੍ਹਾਂ ਨੇ ਮਾਸੂਮਾਂ ਉੱਤੇ ਜ਼ੁਲਮ ਕੀਤਾ, ਉਹਨਾਂ ਨੂੰ ਖਤਮ ਕੀਤਾ ਹੈ। ਕਿਉਂਕਿ ਆਪਾਂ ਵੀ ਗੁਰਬਾਣੀ ਦੇ ਵਿੱਚ ਇਹ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਮਿਲੇ, ਬੈਰਾਗੀ ਨੇ, ਤਾਂਤਰਿਕ ਵਿੱਦਿਆ ਸਿੱਖ ਰਹੇ ਨੇ, ਪਰ ਫਿਰ ਵੀ ਇੱਕ ਵਾਰ ਮਿਲਣ ਤੋਂ ਬਾਅਦ ਗੁਰੂ ਜੀ ਦਾ ਬੰਦਾ ਬਣ ਗਿਆ। ਗੁਰਬਾਣੀ ਦੇ ਵਿੱਚ ਆਉਂਦਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਵੀ ਵੱਖ-ਵੱਖ ਡੇਰਿਆਂ ਤੇ ਜਾ ਕੇ ਆਪਣਾ ਸੀਸ ਝੁਕਾਉਂਦੇ ਹਾਂ। ਜਦੋਂ ਸਾਨੂੰ ਸਮਝ ਲੱਗਦੀ ਹੈ ਤੇ ਆਪਾਂ ਇਹ ਗੁਰੂ ਗੋਬਿੰਦ ਸਿੰਘ ਜੀ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਾ ਕੇ ਆਖੀਏ, ਹੇ ਗੁਰੂ ਜੀ, ਅਸੀਂ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਕਿ ਅਸੀਂ ਆਪਣੀਆਂ ਕਰਤੂਤਾਂ ਕਰਕੇ ਤੁਹਾਡੇ ਨਾਲੋਂ ਵਿਛੜ ਚੁੱਕੇ ਹਾਂ। ਸਾਡੀਆਂ ਆਪਣੀਆਂ ਕਰਤੂਤਾਂ ਹੈ ਕਿ ਅਸੀਂ ਤੁਹਾਡੇ ਤੇ ਵਿਸ਼ਵਾਸ ਨਹੀਂ ਰੱਖਿਆ, ਥਾਂ ਥਾਂ ਜਾ ਕੇ ਆਪਣਾ ਨੱਕ ਰਗੜ ਦਿੱਤਾ, ਥਾਂ ਥਾਂ ਜਾ ਕੇ ਆਪਣਾ ਸੀਸ ਝੁਕਾ ਦਿੱਤਾ। ਸਾਡੀਆਂ ਆਪਣੀਆਂ ਕਰਤੂਤਾਂ ਹੈ, ਅਸੀਂ ਤੁਹਾਡੇ ਨਾਲੋਂ ਵਿਛੜੇ ਹਾਂ। ਹੁਣ ਤੁਹਾਡੀ ਹੀ ਕਿਰਪਾ ਹੋਵੇਗੀ, ਕਰ ਕਿਰਪਾ ਮੇਲੋ ਰਾਮ। ਹੁਣ ਤੁਹਾਡੀ ਹੀ ਕਿਰਪਾ ਹੋਵੇਗੀ, ਤੁਹਾਡੀ ਕਿਰਪਾ ਸਦਕਾ ਹੀ ਅਸੀਂ ਹੁਣ ਤੁਹਾਨੂੰ ਦੁਬਾਰਾ ਮਿਲ ਸਕਦੇ ਹਾਂ। ਇਹ ਅਰਦਾਸ ਕਰੀਏ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਿ ਹੁਣ ਤੁਹਾਡੀ ਕਿਰਪਾ ਸਦਕਾ ਹੀ ਅਸੀਂ ਆਪਣੀਆਂ ਕਰਤੂਤਾਂ ਨਾਲ ਤੁਹਾਡੇ ਨਾਲ ਵਿਛੜ ਗਏ ਹਾਂ, ਤੁਹਾਡੀ ਕਿਰਪਾ ਨਾਲ ਹੁਣ ਅਸੀਂ ਤੁਹਾਡੇ ਨਾਲ ਦੁਬਾਰਾ ਮਿਲਾਪ ਕਰਨਾ ਚਾਹੁੰਦੇ ਹਾਂ। ਅਸੀਂ ਗੁਰੂ ਨਾਲ ਮਿਲਾਪ ਕਰੀਏ। ਅੱਗੇ ਜੋ ਇਤਿਹਾਸ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਕਿਉਂਕਿ ਬਾਬਾ ਬੰਦਾ ਸਿੰਘ ਜੀ ਦਾ ਬਹਾਦਰ ਜੀ ਦਾ ਜਿਹੜਾ ਇਤਿਹਾਸ ਹੈ, ਸਿਰਫ 6 ਸਾਲ ਦਾ ਹੈ। 6 ਸਾਲ ਦੇ ਵਿੱਚ ਉਹਨਾਂ ਨੇ ਰਾਜ ਸਥਾਪਿਤ ਕੀਤਾ, ਸਿੱਖ ਕੌਮ ਨੂੰ ਇਕਜੁੱਟ ਕੀਤਾ। ਇਹ 6 ਸਾਲਾਂ ਦੇ ਇਤਿਹਾਸ ਨੂੰ ਅਸੀਂ ਵਾਰੀ-ਵਾਰੀ ਵਾਚਾਂਗੇ। ਜਿਵੇਂ ਪਹਿਲਾਂ ਸਮਾਣੇ ਜਾਂਦੇ ਨੇ, ਸਢੌਰੇ ਗਏ, ਸਢੌਰੇ ਕਾਫੀ ਕੜਾਮ, ਡਸਕਾ, ਮੁਸਤਫਾਬਾਦ, ਕੰਜਪੁਰਾ ਨੂੰ ਫਤਿਹ ਕਰਦੇ ਹੋਏ ਕਪੂਰੀ ਪਹੁੰਚੇ। ਕਪੂਰੀ ਤੋਂ ਸਮਾਣੇ ਜਾਂਦੇ ਨੇ, ਅਗਲੇ ਵਿਦਵਾਰਾਂਗੇ।